ਅੱਜ ਪਾਰਟੀ ਦਾ ਸਥਾਪਨਾ ਦਿਵਸ ਹੈ ਤੇ ਕੀ ਕਹਿਣਾ ਚਾਹੋਗੇ?
ਅੱਜ ਭਾਰਤੀ ਜਨਤਾ ਪਾਰਟੀ ਦਾ ਸਥਾਪਨਾ ਦਿਵਸ ਹੈ ਔਰ ਅੱਜ ਮਮੂਨ ਮੰਡਲ ਦੇ ਸਾਰੇ ਹੀ ਕਾਰਜਕਰਤਾ ਇਹ ਸਥਾਪਨਾ ਦਿਵਸ ਮਨਾਏ ਕਰਦੇ ਔਰ ਮਤਲਬ ਕਾਫੀ ਜ਼ਿਆਦਾ ਲੋਕ ਇੱਥੇ ਆਏ ਹੈ ਔਰ ਸਭ ਨੇ ਮਤਲਬ ਸ਼ਰਧਾ ਸੁਮਨ ਅਰਪਿਤ ਕੀਤੇ ਨੇ। ਔਰ ਐਸੇ ਐਸੇ ਲੋਕ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪਾਰਟੀ ਦੇ ਦਿੱਤੀ ਹੈ। ਮਤਲਬ ਵਾਜਪੇਈ ਦੇਖੋ ਕਦੋਂ ਦੇ ਪਾਰਟੀ ਨਾਲ ਚੱਲੇ ਦੇ, ਉਹਨਾਂ ਦੀ ਬਦੌਲਤ ਅੱਜ ਪਾਰਟੀ ਦੋ ਸੀਟਾਂ ਦੇ ਰਹੀਆਂ, ਅੱਜ ਦੇਖੋ 300 ਤੋਂ ਉੱਪਰ ਸੀਟਾਂ ਆ ਗਈਆਂ। ਔਰ ਕਿਸੇ ਨਾ ਕਿਤੇ ਨਾ ਇਹਨਾਂ ਲੋਕਾਂ ਦਾ ਬੜੀ ਕੁਰਬਾਨੀ ਹੈ ਜਿਨ੍ਹਾਂ ਨੇ ਮਤਲਬ ਜੇਲ੍ਹਾਂ ਵੀ ਕੱਟੀਆਂ ਔਰ ਸਾਰੀ ਜ਼ਿੰਦਗੀ ਜਿਹੜੀ ਹੈ ਪਾਰਟੀ ਵਾਸਤੇ ਦਿੱਤੀ ਹੈ।
ਔਰ ਸਰ, ਜਿਸ ਤਰ੍ਹਾਂ ਕਿ ਭਾਜਪਾ ਦੇ ਟਾਈਮ ਦੇ ਵਿੱਚ ਹੀ ਦਫਾ 370 ਹਟੀ, ਸ਼੍ਰੀ ਰਾਮ ਮੰਦਿਰ ਬਣਿਆ, ਜਿਸ ਤਰ੍ਹਾਂ ਕਿ ਸਨਾਤਨ ਧਰਮ ਦੇ ਆਗੂਆਂ ਦੇ ਤੌਰ ਦੇ ਉੱਤੇ ਇਸ ਪਾਰਟੀ ਦਾ ਜਿਹੜਾ ਕੰਮ ਰਿਹਾ ਹੈ।
ਦੇਖੋ, ਕਿਸੇ ਨੇ ਸੋਚਿਆ ਵੀ ਨਹੀਂ ਕਦੀ। ਬੀਜੇਪੀ ਹਰ ਵਾਰੀ ਆਪਣੀ ਮੈਨੀਫੈਸਟੋ 'ਚ ਰੱਖਦੀ ਸੀ ਵੀ 370 ਟੁੱਟਣੀ ਚਾਹੀਦੀ ਹੈ। ਅਸੀਂ ਲੋਕੀ ਵੀ ਸੋਚਦੇ ਸੀ ਵੀ 370 ਕਿੱਦਾਂ ਟੁੱਟਣੀ ਹੈ। ਦੇਖੋ, ਪਾਰਟੀ ਨੇ ਮਤਲਬ ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ, ਉਹ ਵੀ ਕਰਕੇ ਦੱਸਿਆ। ਔਰ ਰਾਮ ਮੰਦਿਰ ਦਾ 500 ਸਾਲਾਂ ਦਾ ਇਹ ਇਸ਼ੂ ਚੱਲਦਾ, ਰਾਮ ਮੰਦਿਰ ਵਿੱਚ ਬਣਿਆ ਕਰੇ। ਇਹ ਸਭ ਭਾਰਤੀ ਜਨਤਾ ਪਾਰਟੀ ਦੀ ਦੇਣ ਹੈ, ਮੋਦੀ ਜੀ ਦੀ ਦੇਣ ਹੈ, ਅਮਿਤ ਸ਼ਾਹ ਜੀ ਦੀ ਦੇਣ ਹੈ, ਨੱਡਾ ਜੀ ਦੀ ਦੇਣ ਹੈ ਕਿ ਜਿਨ੍ਹਾਂ ਨੇ ਇਹ ਸਭ ਕੰਮ ਕੀਤੇ ਨੇ।
ਸਾਰੇ ਕਾਰਜਕਰਤਾ ਇਕੱਠੇ ਹੋਏ ਆ, ਕੀ ਸੰਦੇਸ਼ ਦੇਣਾ ਚਾਹੋਗੇ ਕਾਰਜਕਰਤਾ ਨੂੰ ਸਾਰਿਆਂ ਨੂੰ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਅੱਜ ਸਾਡਾ ਸਥਾਪਨਾ ਦਿਵਸ ਦੇ ਉੱਤੇ ਸਾਡੇ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਸ਼੍ਰੀ ਦਿਨੇਸ਼ ਬੱਬੂ ਜੀ, ਉਹਨਾਂ ਦੇ ਨਿਵਾਸ ਸਥਾਨ ਦੇ ਉੱਤੇ ਅੱਜ ਮਨਾਇਆ ਗਿਆ ਬੜੀ ਧੂਮਧਾਮ ਨਾਲ। ਵਰਕਰਜ਼ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਬੜਾ ਡਿਸਿਪਲਿਨਡ, ਬੜਾ ਜਨੂਨੀ ਹੈ ਤੇ ਸਬਕਾ ਸਾਥ ਸਬਕਾ ਵਿਕਾਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਉਹ ਹਰ ਸਾਲ ਹਰ ਦਿਨ ਉਹਨਾਂ ਦਾ ਕਾਰਜਕਰਤਾ ਜ਼ਮੀਨ ਦੇ ਉੱਤੇ ਰਹਿ ਕੇ ਕਾਰ ਕਰ ਰਿਹਾ ਹੈ। ਵਰਕਰਸ ਦੇ ਵਿੱਚ ਬੜਾ ਜੋਸ਼ ਹੈ। ਦਿਨੇਸ਼ ਸਿੰਘ ਬੱਬੂ ਜੀ ਸਾਡੇ ਲੋਕ ਸਭਾ ਦੇ ਪ੍ਰਤਿਆਸ਼ੀ ਹੈ ਤੇ ਦਿਨ ਪ੍ਰਤੀ ਦਿਨ ਉਹਨਾਂ ਦੀ ਲੋਕਪ੍ਰਿਯਤਾ ਜਿਹੜੀ ਹੈ ਵੱਧਦੀ ਜਾ ਰਹੀ ਹੈ ਤੇ ਜਿਹੜੀ ਓਪੋਜੀਸ਼ਨ ਪਾਰਟੀ ਆ, ਉਹਨਾਂ ਨੂੰ ਆਪਣਾ ਕੈਂਡੀਡੇਟ ਲੱਭਣ ਦੇ ਵਿੱਚ ਵੀ ਪਰੇਸ਼ਾਨੀਆਂ ਵੱਧਦੀਆਂ ਜਾ ਰਹੀਆਂ। ਸੁਣਨ ਚ ਆ ਰਿਹਾ ਕੋਈ ਕਿਸੇ ਸਿੰਗਰ ਨੂੰ ਲਿਆ ਰਿਹਾ, ਕੋਈ ਕਿਸੇ ਸੈਲੀਬ੍ਰਿਟੀ ਨੂੰ ਲਿਆਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਦਿਨੇਸ਼ ਸਿੰਘ ਬੱਬੂ ਜੀ ਸਾਡੇ ਲੋਕਪ੍ਰਿਯ, ਇਮਾਨਦਾਰ ਤੇ ਜੁਝਾਰੂ ਨੇਤਾ ਹੈ। ਇਹਨਾਂ ਦੀ ਜਿੱਤ ਜਿਹੜੀ ਹੈ ਉਹ ਇੱਕ ਤਰਫਾ ਹੈ, ਕਿਉਂਕਿ ਲੋਕ ਜਿਹੜੇ ਹੈ ਉਹ ਆਪਣਾ ਮਨ ਬਣਾ ਚੁੱਕੇ ਹੈ। ਭਾਰਤੀ ਜਨਤਾ ਪਾਰਟੀ ਨੇ ਉਹ ਕਾਰਜ ਕਰਤੇ ਹੈ, ਅਸੰਭਵ ਕਾਰਜ, ਜਿਹਦੇ ਚ 370 ਧਾਰਾ ਤੇ ਰਾਮ ਮੰਦਿਰ ਜਿਹੜਾ ਕਈ ਸਾਲਾਂ ਤੋਂ ਸੰਘਰਸ਼, ਹਜ਼ਾਰਾਂ ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਸੀਗਾ, ਉਹ ਦੇਣ ਹੈ। ਜੋ ਕਿਹਾ ਉਹ ਕਰਕੇ ਦਿਖਾਇਆ, ਜੋ ਨਹੀਂ ਕਿਹਾ ਉਹ ਵੀ ਕਰਕੇ ਦਿਖਾਇਆ। ਇਹ ਸਾਡੀ ਭਾਰਤੀ ਜਨਤਾ ਪਾਰਟੀ ਦੀ ਖਾਸੀਅਤ ਹੈ ਤੇ ਲੋਕੀ ਹੁਣ ਮਨ ਬਣਾ ਕੇ ਬੈਠੇ ਆ, ਸਿਰਫ 1 ਜੂਨ ਦਾ ਇੰਤਜ਼ਾਰ ਹੈ। ਕਮਲ ਦਾ ਫੁੱਲ ਤੇ ਜਿਹੜੀ 400 ਪਾਰ ਦਾ ਨਾਰਾ ਹੈ, ਉਹਦੇ ਵਿੱਚ ਸਾਡਾ ਇੱਕ ਮੋਤੀ ਲੋਕ ਸਭਾ ਤੋਂ ਦਿਨੇਸ਼ ਸਿੰਘ ਬੱਬੂ ਜੀ ਹੋਣਗੇ। ਜੈ ਹਿੰਦ, ਜੈ ਭਾਰਤ।
ਪਾਰਟੀ ਦਾ ਸਥਾਪਨਾ ਦਿਵਸ ਹੈ। ਅੱਜ ਹੀ ਦੇ ਦਿਨ 6 ਅਪ੍ਰੈਲ 1980 ਨੂੰ ਅਟਲ ਬਿਹਾਰੀ ਵਾਜਪਾਈ, ਐਲ.ਕੇ. ਅਡਵਾਨੀ ਜੀ ਨੇ ਇਸ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦੀ ਸਥਾਪਨਾ ਕੀਤੀ, ਜੋ ਕਿ ਪਹਿਲੇ ਜਨਸੰਘ ਦੇ ਨਾਮ ਤੋਂ ਜਾਣੀ ਜਾਂਦੀ ਸੀ। ਔਰ ਅਸੀਂ ਬੜੇ ਸੁਭਾਗਿਆਸ਼ਾਲੀ ਹਾਂ ਕਿ ਇਸ ਵਟ ਵ੍ਰਿਕਸ਼ ਦੇ ਥੱਲੇ ਰਹਿ ਕੇ ਅਸੀਂ ਕੰਮ ਕਰਦੇ ਪਏ ਹਾਂ। ਔਰ ਸਾਡਾ ਇੱਕ ਸੁਭਾਗਿਆ ਕਿ 75 ਸਾਲ ਇਸ ਦੇਸ਼ ਨੂੰ ਆਜ਼ਾਦ ਹੋਇਆ ਹੋਇਆ ਔਰ ਸਾਡੇ ਹਲਕਾ ਸੁਜਾਨਪੁਰ ਨੂੰ ਬੜੀ ਵੱਡੀ ਗੱਲ ਹੈ ਕਿ ਲੋਕ ਸਭਾ ਦੇ ਪ੍ਰਤਿਆਸ਼ੀ ਦੇ ਰੂਪ 'ਚ ਦਿਨੇਸ਼ ਬੱਬੂ ਜੀ ਨੂੰ ਟਿਕਟ ਮਿਲੀ ਹੈ। ਔਰ ਇੱਕ ਐਸੀ ਸਾਫ਼ ਛਵੀ, ਤਿੰਨ ਵਾਰੀ ਲਗਾਤਾਰ ਵਿਧਾਇਕ ਰਹੇ ਔਰ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਨੇਤਾ। ਔਰ ਸਾਡਾ ਸਭ ਤੋਂ ਵੱਡਾ ਸੁਭਾਗਿਆ ਹੈ ਕਿ ਮਾਮੂਨ ਮੰਡਲ ਦੇ ਵਿੱਚ ਹੀ ਇਹਨਾਂ ਦਾ ਨਿਵਾਸ ਸਥਾਨ ਹੈ। ਸੋ ਅੱਜ ਪਾਰਟੀ ਦੇ ਸਥਾਪਨਾ ਦਿਵਸ ਤੇ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਮਾਰਜਨ ਨਾਲ ਮਮੂਨ ਮੰਡਲ ਔਰ ਸੁਜਾਨਪੁਰ ਔਰ ਇਸ ਜ਼ਿਲ੍ਹੇ ਨੂੰ ਜਿਤਾ ਕੇ ਇਸ ਪਾਰਟੀ ਨੂੰ ਔਰ ਅੱਗੇ ਵਧਾਵਾਂਗੇ ਔਰ ਮੋਦੀ ਜੀ ਦੀ ਜਿਹੜਾ 543 ਸੀਟਾਂ ਦੀ ਮਾਲਾ ਹੈ, ਉਹਦਾ ਇੱਕ ਮਣਕਾ ਜਿਹੜਾ ਦਿਨੇਸ਼ ਬੱਬੂ ਜੀ ਦੇ ਰੂਪ ਚ ਆਏਗਾ। ਬਹੁਤ ਧੰਨਵਾਦ ਜੀ।